ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 7 ਮਾਰਚ ਨੂੰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। 7 ਮਾਰਚ ਨੂੰ ਆਪਣਾ ਸਵੇਰ 7 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ, 7 7:30 ਦਾ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਹੁਤ ਕਿਸਾਨ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਸਾਹੀਵਾਲ ਠੰਡੀ ਸੀਲ ਗਾਂ ਲੈਣੀ ਆ, ਪਰ ਇਹ ਸਾਹੀਵਾਲ ਤਾਂ ਨਹੀਂ ਹੈਗੀ ਗਾਂ, ਹੈ ਤਾਂ ਸਾਹੀਵਾਲ ਚ ਕ੍ਰਾਸ ਆ। ਤੁਹਾਨੂੰ ਥਣ ਲੇਵੇ ਤੋਂ ਨੇੜੇ ਤੋਂ ਚੈੱਕ ਕਰਾਵਾਂਗੇ, ਪਰ ਇਹਦੇ ਮਗਰ ਸਾਹੀਵਾਲ ਬੱਸੀ ਪਿਓਰ ਆ ਜੀ। ਕਿਹੜੇ ਸੀਮਨ ਦੀ ਆ, ਤੁਹਾਨੂੰ ਰਿਕਾਰਡ ਦੇ ਦਾਂਗੇ, ਵੀਡੀਓ ਮੰਗਾ ਲਿਓ WhatsApp ਤੇ, ਫੋਨ ਤੇ ਰਿਕਾਰਡ ਦੇ ਦਾਂਗੇ। ਸਾਹੀਵਾਲ ਪਿਓਰ ਬੱਚੀ ਆ, ਮਾਂ ਇਹਦੀ ਸਾਹੀਵਾਲ ਕ੍ਰਾਸ ਦੇ ਵਿੱਚ ਆ। ਇਹਨੂੰ ਸੂਈ ਨੂੰ ਪੂਰਾ ਮਹੀਨਾ ਹੋ ਚੁੱਕਿਆ ਹੈ, ਮਹੀਨੇ ਤੋਂ 5-4 ਦਿਨ ਉੱਤੇ ਹੋ ਸਕਦੇ ਨੇ। ਬੱਚੀ ਬਹੁਤ ਸੋਹਣੀ ਤਿਆਰ ਕੀਤੀ ਸੀ ਵੀਰ ਦੀ, ਬੱਚੀ ਨੂੰ ਦੁੱਧ ਬਹੁਤ ਛੱਡਦੇ ਸੀਗੇ। ਥਣ ਲੇਵਾ ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰਾਉਂਦੇ ਆ। ਕੱਲਾ ਕੱਲਾ ਥਣ ਮੁੱਠੀ ਵਾਲਾ, ਪੀੜ੍ਹੀ ਦੇ ਪਾਵੇ ਟੈਪ ਲੱਗਿਆ ਪਿਆ, ਚਾਰੇ ਥਣ ਪੂਰੇ ਗੈਪ ਤੇ ਨੇ। ਤੁਹਾਨੂੰ ਤੋੜ ਕੇ ਦਿਖਾਵਾਂਗੇ ਆਪਾਂ। ਬੱਚੀ ਬਹੁਤ ਕੰਮ ਦੀ ਆ ਕਿਸਾਨ ਵੀਰੋ, ਦੁਬਾਰਾ ਫੇਰ ਚੈੱਕ ਕਰਾਵਾਂਗੇ। ਦੇਖ ਸਕਦੇ ਹੋ ਤੁਸੀਂ, ਪਿਓਰ ਸਾਹੀਵਾਲ ਬੱਸੀ ਆ, ਮਗਰ ਸਾਹੀਵਾਲ ਕ੍ਰਾਸ ਦੇ ਵਿੱਚ ਇਹ ਆ ਗਈ ਗਾਂ ਆ। ਦੂਸਰੀ ਸਾਈਡ ਤੋਂ ਕਿਸਾਨ ਵੀਰੋ ਫੇਸ ਕੁਆਲਿਟੀ ਚੈੱਕ ਕਰ ਲਓ, ਸਾਹੀਵਾਲ ਕ੍ਰਾਸ ਚ ਆ ਗਈ। ਥਣ ਲੇਵਾ ਦੂਸਰੀ ਸਾਈਡ ਤੋਂ ਚੈੱਕ ਕਰ ਲਓ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ। 20 ਕਿਲੋ ਇਹਦੇ ਥੱਲੇ ਹੁਣ ਦੁੱਧ ਰੈਡੀ ਆ। ਕੋਈ ਮੇਰਾ ਵੀਰ 20 ਲੀਟਰ ਦੁੱਧ ਮਿਣ ਕੇ ਲਿਜਾ ਸਕਦਾਗਾ। 20 ਕਿਲੋ ਦੋ ਡੰਗ 20 ਕਿਲੋ ਦੁੱਧ ਤਿਆਰ ਆ। ਸਵਾ ਮਹੀਨੇ ਦੀ, ਮਹੀਨਾ ਇੱਕ ਮਹੀਨਾ 10 ਦਿਨਾਂ ਦੀ ਇਹ ਸੂਈ ਵੀ ਆ, ਮਗਰ ਪਿਓਰ ਸਾਹੀਵਾਲ ਬੱਸੀ ਆ। ਧਾਰਾਂ ਮਾਰ ਕੇ ਦਿਖਾ ਪੁੱਤ। ਆ ਕਿਸਾਨ ਵੀਰੋ, ਚਵਾਈ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਪੋਲੀ ਤੇ ਮੋਟੀ ਚਵਾਈ ਆ, ਮਗਰੋਂ ਵੀ ਮਾਰਦੇ ਦੇਖ ਸਕਦੇ ਹੋ ਤੁਸੀਂ, ਪੂਰੀ ਮੋਟੀ ਤੇ ਪੋਲੀ ਚਵਾਈ ਆ। ਥਣਾਂ ਦੀ ਪਾਸ ਆ ਇਹ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ, ਥਣਾਂ ਦੀ ਪਾਸ ਆ। ਦੁੱਧ 20 ਕਿਲੋ ਤਿਆਰ ਆ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਹੱਥਾਂ ਦੀ ਚਵਾਈ ਵਾਲਾ। ਸੋ ਉੱਚਾ ਲੰਮਾ ਵੱਡਾ ਕੱਦ ਕਾਠ ਇਹਦਾ। ਕਿਸਾਨ ਵੀਰੋ, ਲਾਸਟ ਤੇ ਫੇਰ ਕਹੂੰਗਾ, ਬੱਸੀ ਬਹੁਤ ਕੰਮ ਦੀ ਆ। ਜਿਹੜੇ ਮੇਰੇ ਵੀਰ ਨੇ ਇਹ ਸਾਲ ਸਵਾ ਸਾਲ 'ਚ ਬੱਸੀ ਇਹ ਤਿਆਰ ਹੋ ਜਾਣੀ ਆ। ਦੇਖ ਸਕਦੇ ਹੋ ਤੁਸੀਂ, ਪਿਓਰ ਸਾਹੀਵਾਲ ਬੱਸੀ ਆ ਇਹ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਧੰਨਵਾਦ ਜੀ।